ਜਦੋਂ ਕੋਈ ਗੱਲ ਕਹਿੰਦਾ ਹੈ, ਉਹਦੀ ਗੱਲ ਨੂੰ ਸੁਣੋ। ਸੁਣਨ ਤੋਂ ਬਾਅਦ ਉਹਦੇ ਬਾਰੇ ਸੋਚੋ। ਸੋਚ ਕੇ ਉਸ ਤੇ ਵਿਚਾਰ ਕਰੋ ਕਿ ਮੈਨੂੰ ਕਿਉਂ ਕਿਹਾ ਗਿਆ ਹੈ, ਕਹਿਣ ਦਾ ਮਕਸਦ ਕੀ ਹੈ, ਕਹਿਣ ਦਾ ਕਾਰਨ ਕੀ ਬਣਿਆ, ਉਸ ਕਹਿਣ ਦੇ ਨਾਲ ਮੇਰੇ ਤੇ ਕੀ ਅਸਰ ਪਿਆ ਹੈ, ਮੇਰੇ ਵਿੱਚ ਕੀ ਐਸਾ ਸੀ ਜਿਸ ਕਰਕੇ ਮੈਨੂੰ ਇਹ ਸੁਣਨਾ ਪਿਆ ਹੈ। ਜੇ ਅਸੀਂ ਕਿਸੇ ਗੱਲ ਨੂੰ ਜੋ ਤੁਹਾਨੂੰ ਕਹੀ ਜਾਂਦੀ ਹੈ ਉਸ ਤੇ ਇੰਨਾ ਕੁਝ ਸੋਚਾਂਗੇ, ਤਾਂ ਉਹਦਾ ਮਤਲਬ ਇਹ ਹੋਊਗਾ ਕਿ ਜਿਹੜਾ ਕੁਝ ਤੁਸੀਂ ਉੱਤਰ ਦੇਣਾ ਉਹਦੇ ਬਾਰੇ ਤੁਸੀਂ ਉਸ ਹਿਸਾਬ ਨਾਲ ਉੱਤਰ ਦਿਓਗੇ ਜੋ ਤੁਹਾਡਾ ਮਨ ਠੰਡੇ ਤਰੀਕੇ ਨਾਲ ਸੋਚ ਕੇ, ਦਿਮਾਗ ਨਾਲ ਸੋਚ ਕੇ ਦੂਸਰੇ ਬੰਦੇ ਨੂੰ ਉਹ ਰਿਪਲਾਈ ਦੇਊਗਾ। ਇਸ ਨੂੰ ਅਸੀਂ ਸਧਾਰਨ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਕਿ ਜਦੋਂ ਕੋਈ ਕਹਿੰਦਾ ਹੈ, ਜੇ ਸਾਂਝ ਬਣਾ ਕੇ ਰੱਖਣੀ ਹੈ, ਦੋਸਤੀ ਰੱਖਣੀ ਹੈ, ਮਿੱਤਰਤਾ ਰੱਖਣੀ ਹੈ, ਵਧੀਆ ਰਿਸ਼ਤੇ ਰੱਖਣੇ ਹੈ, ਘਰ ਦਾ ਮਾਹੌਲ ਚੰਗਾ ਰੱਖਣਾ ਹੈ, ਤਾਂ ਸਬਰ ਕਰਕੇ ਗੱਲ ਕਰਨੀ ਹੈ ਜਿਹੜੀ ਉਹ ਬਹੁਤ ਅਹਿਮੀਅਤ ਰੱਖਦੀ ਹੈ।